ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਕਾਫੀ ਗਰਮੀ ਪੈ ਰਹੀ ਹੈ ਜੀ ਪੰਜਾਬ ਦੇ ਵਿੱਚ, ਤੇ ਜਿਹੜੀਆਂ ਭੈਣਾਂ ਬਾਹਰ ਅੰਦਰ ਜਾਂਦੀਆਂ ਨੇ ਤੇ ਉਹਨਾਂ ਨੂੰ ਰਿਕੁਐਸਟ ਹੈ ਕਿ ਪਾਣੀ ਵੱਧ ਤੋਂ ਵੱਧ ਪੀਓ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਨਾ। ਤੇ ਲਓ ਜੀ, ਬਾਕੀ ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੋ ਹਨਾ, ਆਪਣਾ ਖਿਆਲ ਜਿਹੜਾ ਰੱਖ ਸਕਦੇ ਹੋ। ਤੇ ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਸ਼ੇਅਰ ਕਰਦੇ ਹਾਂ। ਕਾਫੀ ਦਿਨਾਂ ਤੋਂ ਕੋਈ ਵੀਡੀਓ ਅਪਲੋਡ ਨਹੀਂ ਹੋ ਰਹੀ, ਕਿਉਂਕਿ ਅੱਜ ਮੈਂ ਤੁਹਾਨੂੰ ਪਤਾ ਹੈ ਕਿ ਲਾਈਟ ਦਾ ਥੋੜਾ ਇਸ਼ੂ ਚੱਲ ਰਿਹਾ ਸਾਡੇ, ਇਸ ਕਰਕੇ ਥੋੜਾ ਨੈਟਵਰਕ ਦਾ ਥੋੜਾ ਇਸ਼ੂ ਆ ਰਿਹਾ। ਤੇ ਬਟ ਅੱਜ ਸਾਡੇ ਜਿਹੜਾ ਸੀ ਲਾਈਟ ਹੈਗੀ ਸੀ, ਉਹ ਨੈਟਵਰਕ ਵੀ ਹੈਗਾ। ਸੋਚਿਆ ਕਿ ਤੁਹਾਡੇ ਨਾਲ ਵੀਡੀਓ ਜਿਹੜੀ ਜਲਦੀ ਜਲਦੀ ਆਪਾਂ ਸ਼ੇਅਰ ਕਰ ਦਈਏ। ਬਹੁਤ ਹੀ ਸੋਹਣੇ ਡਿਜ਼ਾਈਨ ਰਹਿਣਗੇ ਔਰ ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਇਹ ਵਾਲੇ ਡਿਜ਼ਾਈਨ ਰੈਡੀ ਕੀਤੇ ਨੇ, ਇਹ ਤੁਹਾਨੂੰ ਆਪਾਂ ਸਾਰਾ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਤਾਂ ਕਿ ਜਿਹੜੀ ਆਪਾਂ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ ਹੁੰਦੀ ਤੁਸੀਂ ਉਹ ਸਕਿਪ ਨਾ ਕਰ ਪਾਓ। ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਕੋਈ ਵੀ ਡਿਜ਼ਾਈਨ ਲਾਈਕ ਕਰਦੇ ਹੋ, ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਆਪਣਾ ਡਿਜ਼ਾਈਨ ਰੈਡੀ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਕੋਈ ਵੀ ਸੂਟ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਚਲੋ ਜੀ, ਕਰਦੇ ਹਾਂ ਸ਼ੁਰੂ ਬਹੁਤ ਹੀ ਸੋਹਣੇ ਜਿਹੇ ਸੂਟ ਦੇ ਨਾਲ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਇਹ ਵਾਲਾ ਕਲਰ। ਪਿਛਲੇ ਸਾਲ ਤੋਂ ਹੀ ਇਹ ਕਲਰ ਜਿਹੜਾ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਭੈਣਾਂ ਵੱਲੋਂ ਔਰ ਕਾਫੀ ਜ਼ਿਆਦਾ ਡਿਜ਼ਾਈਨ ਆਪਾਂ ਸੇਮ ਕਲਰ ਦੇ ਉੱਪਰ ਹੀ ਬਣਾ ਚੁੱਕੇ ਹਾਂ। ਥੋੜਾ ਜਿਹਾ ਕਲਰ ਲਾਈਟ ਹੁੰਦਾ, ਕਈ ਵਾਰ ਥੋੜਾ ਜਿਹਾ ਡਾਰਕ ਸ਼ੇਡ ਤੇ ਭੈਣਾਂ ਬਣਾ ਲੈਂਦੀਆਂ ਨੇ। ਔਰ ਜਿਵੇਂ ਵੀ ਕਲਰ ਦੇ ਉੱਪਰ ਰੈਡੀ ਹੋ ਰਿਹਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾ ਰਹੇ ਹਾਂ। ਕੰਮ ਚੈੱਕ ਕਰ ਸਕਦੇ ਹੋ ਤੁਸੀਂ, ਨੈਕ ਦੇ ਉੱਪਰ ਕੰਮ ਰਹੇਗਾ, ਬਹੁਤ ਸੋਹਣੇ ਸੋਹਣੇ ਜਿਹੇ ਫਲਾਵਰ ਬਣੇ ਹੋਏ ਨੇ ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਜਿਵੇਂ ਸਾਡੇ ਨੈਕ ਦੇ ਉੱਪਰ ਬਣਿਆ ਹੋਇਆ, ਉਸੇ ਤਰ੍ਹਾਂ ਹੀ ਸਾਡੀਆਂ ਬਾਜ਼ੂ ਦੇ ਉੱਪਰ ਜਿਹੜਾ ਕੰਮ ਬਣਿਆ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ ਇਸ ਤਰ੍ਹਾਂ, ਔਰ ਨਾਲ ਹੀ ਆਪਣੇ ਘੇਰੇ ਦੇ ਉੱਪਰ ਵੀ ਕੰਮ ਰਹੇਗਾ। ਘੇਰੇ ਦੇ ਉੱਪਰ ਕੰਮ ਵਿੱਚ ਬੂਟੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਪੀਸ ਵੀ ਬਣਿਆ ਹੋਇਆ ਔਰ ਹੈਵੀ ਲੁੱਕ ਵੀ ਦੇ ਰਿਹਾ, ਕਿਉਂਕਿ ਆ ਜਿਹੜਾ ਆਪਾਂ ਵਿੱਚ ਕੰਮ ਕਰਦੇ ਨੇ ਸ਼ਰਟ ਦੇ, ਉਹਦੇ ਨਾਲ ਜਿਹੜਾ ਆਪਣਾ ਸ਼ਰਟ ਦੀ ਜਿਹੜੀ ਲੁੱਕ ਹੈ ਉਹ ਥੋੜੀ ਹੈਵੀ ਲੁੱਕ ਲੱਗਣ ਲੱਗ ਜਾਂਦੀ ਹੈ। ਅਗਰ ਸਿਰਫ ਘੇਰਾ ਔਰ ਨੈਕ ਦਾ ਕੰਮ ਕਰ ਦਈਏ ਜਾਂ ਬਾਜ਼ੂ ਦਾ ਕੰਮ ਕਰ ਦਈਏ ਔਰ ਸੈਂਟਰ ਦੇ ਵਿੱਚ ਕੋਈ ਕੰਮ ਨਾ ਕਰੀਏ, ਤਾਂ ਉਹਦੇ ਨਾਲ ਜਿਹੜਾ ਆਪਣਾ ਪੀਸ ਹੈ ਕਾਫੀ ਜ਼ਿਆਦਾ ਹਲਕਾ ਫੁਲਕਾ ਜਿਹਾ ਲੱਗਣ ਲੱਗ ਜਾਂਦਾ। ਠੀਕ ਹੈ ਜੀ। ਚਲੋ ਜੀ, ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਠੀਕ ਹੈ, ਸੇਮ ਡਿਜ਼ਾਈਨ, ਸੇਮ ਕਲਰ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਕਲਰ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਮਟੀਰੀਅਲ ਦਾ ਕਲਰ ਹੈ ਉਹ ਚੇਂਜ ਕਰ ਦਾਂਗੇ। ਠੀਕ ਹੈ ਜੀ। ਔਰ ਇਹ ਆਪਾਂ ਫੈਬਰਿਕ ਜਿਹੜਾ ਲਿਆ ਹੋਇਆ, ਸੈਮੀ ਕਰੇਪ ਲਿਆ ਹੋਇਆ, ਬਹੁਤ ਹੀ ਅੱਛੀ ਕੁਆਲਿਟੀ ਦੀ ਸੈਮੀ ਕਰੇਪ ਆਪਾਂ ਰੱਖੀ ਹੋਈ ਹੈ। ਠੀਕ ਹੈ ਜੀ। ਇਹ ਆਪਾਂ ਵਾਈਟ ਲੈ ਕੇ ਡਾਈ ਕਰਵਾਉਣੇ ਆ। ਠੀਕ ਹੈ ਜੀ। ਤੇ ਤੁਸੀਂ ਸੇਮ ਵੀ ਬਣਾ ਸਕਦੇ ਹੋ, ਕਲਰ ਚੇਂਜ ਕਰਾਉਣਾ ਚਾਹੁੰਦੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਇਸ ਦੇ ਨਾਲ ਆਪਾਂ ਰੱਖੀ ਹੋਈ ਜੀ ਸਲਵਾਰ। ਸਲਵਾਰ ਪਲੇਨ ਰਹੇਗੀ, ਸਲਵਾਰ ਦੇ ਉੱਪਰ ਕੋਈ ਕੰਮ ਜਿਹੜਾ ਨਹੀਂ ਰਹੇਗਾ। ਤੇ ਨਾਲ ਹੀ ਆਪਾਂ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ। ਦੁਪੱਟਾ ਤੁਹਾਨੂੰ ਖੁੱਲਾ ਡੁੱਲਾ ਮਿਲੇਗਾ, ਪ੍ਰੋਪਰ ਦੁਪੱਟੇ ਨੂੰ ਫਿਨਿਸ਼ਿੰਗ ਆਪਾਂ ਕੀਤੀ ਹੋਈ ਹੈ, ਉੱਪਰ ਲੈਸ਼ ਵੀ ਜਿਹੜੀ ਐਡ ਔਨ ਕੀਤੀ ਹੋਈ ਹੈ। ਠੀਕ ਹੈ ਜੀ। ਪਿਓਰ ਦਾ ਦੁਪੱਟਾ ਰਹੇਗਾ, ਨੈਚੁਰਲ ਕਰੇਪ ਦਾ ਸੂਟ ਰਹੇਗਾ। ਠੀਕ ਹੈ ਜੀ। ਔਰ ਤੁਸੀਂ ਦੇਖ ਸਕਦੇ ਹੋ ਪੂਰਾ ਪੀਸ ਜਿਹੜਾ ਹੈਂਡਵਰਕ ਦੇ ਉੱਪਰ ਰੈਡੀ ਕੀਤਾ ਹੋਇਆ। ਠੀਕ ਹੈ। ਔਰ ਤੁਸੀਂ ਜ਼ਰੂਰੀ ਨਹੀਂ ਕਿ ਇਸ ਨੂੰ ਹੈਂਡਵਰਕ ਦੇ ਕਰਵਾਉਣਾ ਚਾਹੁੰਦੇ ਹੋ। ਅਗਰ ਤੁਹਾਡੇ ਕਾਫੀ ਸਾਰੇ ਜਿਵੇਂ ਭੈਣਾਂ ਦੇ ਨਾ ਕਾਫੀ ਸੂਟ ਹੋ ਜਾਂਦੇ ਨੇ, ਕਿਸੇ ਭੈਣ ਦੇ 20 ਸੂਟ ਹੋ ਗਏ, ਕਿਸੇ ਦੇ 15 ਸੂਟ ਹੋ ਗਏ, ਔਰ ਉਹ ਨਾਲ ਹੀ ਆਪਣੇ ਮਸ਼ੀਨ ਵਰਕ ਦੇ ਵੀ ਰੈਡੀ ਕਰਵਾ ਲੈਂਦੇ ਨੇ ਕਿ ਸਾਰੇ ਆਪਾਂ ਹੈਵੀ ਰੈਡੀ ਕਰਵਾ ਰਹੇ ਹਾਂ। ਕਈ ਵਾਰ ਇਦਾਂ ਹੁੰਦਾ ਕਿ ਥੋੜਾ ਲਾਈਟ ਜਾਂ ਵੀ ਆਪਾਂ ਵਰਕ ਵਾਲਾ ਸੂਟ ਪਾਈਏ, ਹਨਾ। ਔਰ ਤੁਸੀਂ ਇਸ ਨੂੰ ਮਸ਼ੀਨ ਵਰਕ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਜਿਵੇਂ ਇਹ ਫਲਾਵਰ ਸਾਰੇ ਬਣੇ ਹੋਏ ਨੇ, same as it is machine work ਦੇ ਵਿੱਚ ਵੀ ਰੈਡੀ ਹੋ ਜਾਣਗੇ। ਮਸ਼ੀਨ ਤੇ ਕਰਵਾਓ, ਆਰੀ ਤੇ ਕਰਵਾਓ, ਔਰ ਉਹ ਤੁਹਾਡਾ ਜਿਹੜਾ ਸੂਟ ਦਾ ਜਿਹੜਾ ਪ੍ਰਾਈਸ ਉਹ ਵੀ ਕਾਫੀ ਜ਼ਿਆਦਾ ਘੱਟ ਹੋ ਜਾਏਗਾ, ਠੀਕ ਹੈ ਜੀ। ਤੇ ਲਓ ਜੀ, ਕਲਰ ਚੁਆਇਸ ਤੁਹਾਡੀ ਰਹੇਗੀ, ਡਿਜ਼ਾਈਨ ਤੁਸੀਂ ਆਪਣੀ ਚੁਆਇਸ ਦਾ ਦੱਸ ਸਕਦੇ ਹੋ। ਅਗਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਆਪਣੇ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਫੈਬਰਿਕ ਬਾਰੇ ਸਾਰਾ ਆਪਾਂ ਵੀਡੀਓ ਦੇ ਵਿੱਚ ਆਰਾਮ ਨਾਲ ਦੱਸਦੇ ਹੁੰਦੇ ਆ, ਕਿਉਂਕਿ ਦੇਖੋ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਹੈ ਕਿ ਤੁਹਾਨੂੰ ਆਪਾਂ ਪ੍ਰੋਪਰ ਜਿਹੜਾ ਫੈਬਰਿਕ ਬਾਰੇ ਦੱਸ ਸਕੀਏ। ਲਓ ਜੀ, ਅਗਲਾ ਪੀਸ ਚੈੱਕ ਕਰੋ, ਕਲਰ ਬਹੁਤ ਹੀ ਪਿਆਰਾ। ਔਰ ਇਹ ਸਾਰੇ ਸੂਟ ਇੱਕ ਹੀ ਭੈਣ ਦੇ ਨੇ, ਹਜੇ ਇਹਨਾਂ ਦਾ ਅੱਧਾ ਆਰਡਰ ਕੰਪਲੀਟ ਹੋਇਆ, ਅੱਧਾ ਆਰਡਰ ਇਹਨਾਂ ਦਾ ਨੈਕਸਟ ਮੰਥ ਜਾਏਗਾ, ਠੀਕ ਹੈ ਜੀ। ਕਿਉਂਕਿ ਜਦੋਂ ਭੈਣਾਂ ਦੇ ਕਾਫੀ ਸਾਰੇ ਫੰਕਸ਼ਨ ਆ ਜਾਂਦੇ ਨੇ ਇਕੱਠੇ ਹੀ, ਤਾਂ ਫਿਰ ਉਹ ਜਿਵੇਂ ਇੱਕ ਆਰਡਰ ਦੇ ਸੂਟ, ਜਿੱਦਾਂ ਇੱਕ ਫੰਕਸ਼ਨ ਦੇ ਸੂਟ ਜਿਹੜੇ ਮੰਗਵਾ ਲੈਂਦੇ ਨੇ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਹੈਵੀ ਬੂਟੀ ਜਿਹੜੀ ਬਣੀ ਹੋਈ ਹੈ, ਠੀਕ ਹੈ। ਇਸ ਤਰ੍ਹਾਂ ਹੈਵੀ ਕੰਮ ਜਿਹੜਾ ਬਾਹਾਂ ਦੇ ਉੱਪਰ ਹੋਇਆ ਹੋਇਆ। ਔਰ ਇਹ ਜਿਹੜਾ ਫੈਬਰਿਕ ਰਹੇਗਾ ਜੀ, ਇਹ ਰਹੇਗਾ ਖਾਦੀ ਸਿਲਕ, ਠੀਕ ਹੈ ਜੀ। ਖਾਦੀ ਸਿਲਕ ਸੈਮੀ ਵਾਲੀ ਰਹੇਗੀ। ਔਰ ਸੈਮੀ ਮੈਂ ਇਹ ਨਹੀਂ ਕਹਿ ਰਹੀ ਕਿ ਬਹੁਤ ਜ਼ਿਆਦਾ ਹਲਕੀ ਕੁਆਲਿਟੀ, ਬਹੁਤ ਹੀ ਫਾਈਨ ਕੁਆਲਿਟੀ ਦੀ ਖਾਦੀ ਸਿਲਕ ਜਿਹੜੀ ਰਹੇਗੀ, ਠੀਕ ਹੈ ਜੀ। ਤੇ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ। ਔਰ ਇਸ ਤਰ੍ਹਾਂ ਘੇਰੇ ਦੇ ਉੱਪਰ ਜਿਹੜਾ ਹੈਵੀ ਕੰਮ ਰਹੇਗਾ ਇਸ ਤਰ੍ਹਾਂ, ਬਹੁਤ ਹੈਵੀ ਪੀਸ ਜਿਹੜਾ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਪੂਰਾ ਹੈਵੀ ਘੇਰਾ ਬਣਿਆ ਹੋਇਆ, ਅਰਾਊਂਡ 7 ਤੋਂ 8-9 ਇੰਚ ਦੇ ਅਰਾਊਂਡ ਜਿਹੜਾ ਘੇਰਾ ਬਣਿਆ ਹੋਇਆ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ। ਨੈਕ ਦੇ ਉੱਪਰ ਕੰਮ ਨਹੀਂ ਰਹੇਗਾ, ਬਟ ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਆਪਾਂ ਰੈਡੀ ਕੀਤਾ ਹੋਇਆ। ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰਾ ਜਿਹਾ ਔਰ ਹੈਵੀ ਪੀਸ ਜਿਹੜਾ ਬਣਿਆ ਹੋਇਆ। ਔਰ ਇਸ ਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਇਸ ਦੀ ਬੈਕ ਸ਼ਰਟ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਬੈਕ ਤੇ ਵੀ ਬੂਟੀ ਰਹੇਗੀ। ਭੈਣ ਦੀ ਚੁਆਇਸ ਸੀ ਵੀ ਕਾਫੀ ਸੂਟਾਂ ਦੇ ਉੱਪਰ ਵੀ ਬੈਕ ਦੇ ਉੱਪਰ ਕੰਮ ਹੋਣਾ ਜ਼ਰੂਰੀ ਹੈ, ਇਸ ਕਰਕੇ ਕਾਫੀ ਡਿਜ਼ਾਈਨਾਂ ਦੇ ਸੂਟਾਂ ਦੇ ਉੱਪਰ, ਸੌਰੀ, ਆਪਾਂ ਜਿਹੜਾ ਬੈਕ ਦੇ ਉੱਪਰ ਡਿਜ਼ਾਈਨ ਜਿਹੜਾ ਦਿੱਤਾ ਹੋਇਆ ਤੇ ਔਰ ਕੁਝ ਦੇ ਉੱਪਰ ਨਹੀਂ ਆਪਾਂ ਦਿੱਤਾ, ਕਿਉਂਕਿ ਸਾਰੇ ਸੇਮ ਜੇ ਨਾ ਹੋ ਜਾਣ, ਠੀਕ ਹੈ ਜੀ। ਕਿਉਂਕਿ ਜਦੋਂ ਜ਼ਿਆਦਾ ਸੂਟ ਹੁੰਦੇ ਨੇ, ਭੈਣਾਂ ਵੀ ਭੁੱਲ ਜਾਂਦੀਆਂ ਨੇ ਵੀ ਅਸੀਂ ਕਿਸ ਕਿਸ ਕਲਰ ਦੇ ਸੂਟ ਜਿਹੜੇ ਰੈਡੀ ਕਰਵਾਏ ਨੇ, ਕਿਉਂਕਿ ਸਾਨੂੰ ਤਾਂ ਯਾਦ ਹੁੰਦਾ, ਅਸੀਂ ਨੋਟ ਕੀਤੇ ਹੁੰਦੇ ਨੇ। ਇਸ ਕਰਕੇ ਕੁਝ ਡਿਜ਼ਾਈਨ ਆਪਾਂ ਆਪਣੇ ਅਕੋਰਡਿੰਗ ਸੈੱਟ ਕਰ ਦਿੰਦੇ ਆ, ਠੀਕ ਹੈ ਜੀ। ਕਿਉਂਕਿ ਇਦਾਂ ਹੁੰਦਾ ਕਿ ਭੈਣਾਂ ਕਿਤੇ ਬੋਰ ਨਾ ਹੋ ਜਾਣ ਕਿ ਹਾਏ, ਇਸ ਤਰ੍ਹਾਂ ਦਾ ਵੀ ਸੂਟ ਮੇਰੇ ਕੋਲ ਹੈਗਾ ਸੀ, ਇਸ ਤਰ੍ਹਾਂ ਦਾ ਵੀ ਹੈਗਾ ਸੀ, ਹਨਾ, ਸੇਮ ਜਿਹੇ ਹੀ ਹੋ ਗਏ। ਇਸ ਕਰਕੇ ਕਲਰ ਔਰ ਡਿਜ਼ਾਈਨ ਦਾ ਆਪਾਂ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ। ਤੇ ਸਲਵਾਰ ਪਲੇਨ ਰਹੇਗੀ ਤੇ ਇਸ ਤਰ੍ਹਾਂ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਬੂਟੀ ਰਹੇਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਬੋਟਲ ਗ੍ਰੀਨ ਦਾ ਜਿਹੜੀ ਸ਼ੇਡ ਰਹੇਗੀ। ਤੁਸੀਂ ਇਸ ਨੂੰ ਐਨੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਹੈ ਜੀ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਪਿਓਰ ਦਾ ਦੁਪੱਟਾ ਰਹੇਗਾ, ਠੀਕ ਹੈ ਜੀ। ਲਓ ਜੀ, ਦੁਪੱਟੇ ਨੂੰ ਪ੍ਰੋਪਰ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਹੈ, ਕਿਸੇ ਦੇ ਉੱਪਰ ਲੈਸ਼ ਆਪਾਂ ਨੇ ਐਡ ਕੀਤੀ, ਕਿਸੇ ਦੇ ਉੱਪਰ ਨਹੀਂ ਕੀਤੀ, ਹੈ ਨਾ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਆਪਾਂ ਸਾਰੇ ਦੁਪੱਟੇ ਦੇ ਉੱਪਰ ਲੈਸ਼ ਐਡ ਕਰ ਦਿੰਦੇ ਆ ਔਰ ਭੈਣਾਂ ਬੋਰ ਵੀ ਹੋ ਜਾਂਦੀਆਂ ਨੇ ਲੈਸ਼ ਵਾਲੇ ਦੁਪੱਟੇ ਲੈ ਲੈ ਕੇ, ਠੀਕ ਹੈ ਜੀ।
ਜਿਹੜੇ ਜਿਹੜੇ ਕਲਰ ਫੈਬਰਿਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਜ਼ਰੂਰੀ ਨਹੀਂ ਕਿ ਤੁਸੀਂ ਇਹਨਾਂ ਦੇ ਉੱਪਰ ਹੀ ਰੈਡੀ ਕਰਵਾਉਣੇ ਨੇ। ਤੁਸੀਂ ਆਪਣੀ ਚੁਆਇਸ ਦਾ ਕਲਰ ਦੱਸ ਕੇ ਰੈਡੀ ਕਰਵਾ ਸਕਦੇ ਹੋ, ਆਪਣੀ ਚੁਆਇਸ ਦਾ ਫੈਬਰਿਕ ਦੱਸ ਸਕਦੇ ਹੋ। ਜਿਹੜੀਆਂ ਭੈਣਾਂ ਸੈਮੀ ਨਹੀਂ ਵੇਅਰ ਕਰਦੀਆਂ, ਤੁਸੀਂ ਪਿਓਰ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਪਿਓਰ ਦੀ ਪ੍ਰਾਈਸ ਦਾ ਥੋੜਾ ਜਿਹਾ ਫਰਕ ਰਹੇਗਾ, ਉਹ ਜਦੋਂ ਤੁਸੀਂ ਸਾਨੂੰ WhatsApp ਤੇ ਪ੍ਰਾਈਸ ਪੁੱਛੋਗੇ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ, ਠੀਕ ਹੈ ਜੀ। ਬਹੁਤ ਸਾਰੇ ਸੂਟ ਰੈਡੀ ਹੋਏ ਪਏ ਨੇ, ਬਟ ਟਾਈਮ ਨਾ ਹੋਣ ਦੀ ਵਜ੍ਹਾ ਕਰਕੇ ਵੀਡੀਓ ਜਿਹੜੀਆਂ ਸ਼ੂਟ ਨਹੀਂ ਹੋ ਪਾ ਰਹੀਆਂ। ਬਹੁਤ ਮੁਸ਼ਕਲ ਨਾਲ ਟਾਈਮ ਕੱਢ ਕੇ ਵੀਡੀਓ ਸ਼ੂਟ ਕਰ ਰਹੇ ਹਾਂ। ਔਰ ਕਾਫੀ ਭੈਣਾਂ ਦੇ WhatsApp ਤੇ ਮੈਸੇਜ ਵੀ ਆ ਰਹੇ ਸੀ ਕਿ ਤੁਸੀਂ Instagram ਤੇ ਵੀਡੀਓ ਬਹੁਤ ਘੱਟ ਅਪਲੋਡ ਕਰਦੇ ਆ। ਕੀ ਕਰੀਏ ਜੀ, ਇੱਧਰ YouTube ਵਾਸਤੇ ਹੀ ਬੜੀ ਮੁਸ਼ਕਲ ਨਾਲ ਜਿਹੜੀਆਂ ਨੇ ਵੀਡੀਓ ਸ਼ੂਟ ਹੁੰਦੀਆਂ ਨੇ। ਤੇ ਲਓ ਜੀ, ਅਗਲਾ ਪੀਸ ਚੈੱਕ ਕਰੋ। ਬਹੁਤ ਹੀ ਸੋਹਣਾ ਡਾਰਕ ਗ੍ਰੇ ਕਲਰ ਰਹੇਗਾ ਔਰ ਪੂਰਾ ਹੈਵੀ ਨੈਕ ਜਿਹੜਾ ਇਹਦਾ ਬਣਿਆ ਹੋਇਆ। ਜਿਵੇਂ ਜਿਵੇਂ ਭੈਣ ਨੇ ਸਾਨੂੰ ਡਿਜ਼ਾਈਨ ਸੈਂਡ ਕੀਤੇ ਸੀ, ਆਪਾਂ ਭੈਣ ਦੀ ਚੁਆਇਸ ਦੇ ਅਕੋਰਡਿੰਗ ਹੀ ਸੂਟ ਜਿਹੜੇ ਰੈਡੀ ਕੀਤੇ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਾਜ਼ੂ ਦੇ ਵਿੱਚ ਆਪਾਂ ਨੇ ਪੈਚ ਲਗਾ ਕੇ ਜਿਹੜਾ ਕੰਮ ਕੀਤਾ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਆਪਾਂ ਪੈਚ ਜਿਹੜਾ ਜ਼ਰੂਰ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਹੈਵੀ ਬਾਜੂ ਬਣੀਆਂ ਹੋਈਆਂ ਨੇ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੈਵੀ ਨੈਕ ਬਣਿਆ ਹੋਇਆ, ਇੱਥੇ ਵੀ ਆਪਾਂ ਨੇ ਰਸਟ ਔਰੇਂਜ ਕਲਰ ਦਾ ਪੈਚ ਜਿਹੜਾ ਐਡ ਔਨ ਕੀਤਾ ਹੋਇਆ, ਠੀਕ ਹੈ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਫਰੋਜ਼ੀ ਕਲਰ ਦਾ ਪੈਚ ਆਪਾਂ ਨੇ ਐਡ ਔਨ ਕੀਤਾ ਹੋਇਆ। ਔਰ ਪੂਰਾ ਕੰਮ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਤੇ ਇਸ ਤਰ੍ਹਾਂ ਫਲਾਰ ਬਣਿਆ ਹੋਇਆ ਆਪਣਾ, ਹਿਪ ਤੋਂ ਲੈ ਕੇ ਪੂਰਾ ਉੱਪਰ ਚੈਸਟ ਤੱਕ ਜਿਹੜਾ ਫਲਾਰ ਰਹੇਗਾ, ਠੀਕ ਹੈ। ਔਰ ਇਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਇਸ ਵਾਲੀ ਸਾਈਡ ਤੇ ਵੀ ਬਹੁਤ ਸੋਹਣਾ ਕੰਮ ਜਿਹੜਾ ਹੋਇਆ ਹੋਇਆ, ਠੀਕ ਹੈ ਜੀ। ਘੇਰਾ, ਚਾਕ, ਹਿਪ ਪੂਰਾ ਉੱਪਰ ਤੱਕ ਜਿਹੜਾ ਕੰਮ ਹੈ ਹੋਇਆ ਹੋਇਆ, ਪੂਰਾ ਹੈਵੀ ਪੀਸ ਹੈ ਜੀ ਇਹ ਵਾਲਾ। ਇਸ ਤਰ੍ਹਾਂ ਦੇਖੋ, ਕਲਰ ਬਹੁਤ ਹੀ ਪਿਆਰਾ ਡਾਰਕ ਗ੍ਰੇ ਜਿਹਾ ਕਲਰ ਹੈ ਜੀ, ਇਸ ਤਰ੍ਹਾਂ। ਔਰ ਇਸ ਦੀ ਬੈਕ ਦੇ ਉੱਪਰ ਵੀ ਕੰਮ ਰਹੇਗਾ ਨੈਕ ਤੇ, ਇਸ ਤਰ੍ਹਾਂ ਵੀ ਸ਼ੇਪ ਨੈਕ ਰਹੇਗਾ। ਬਾਕੀ ਲੁੱਕ ਜਿਹੜੀ ਉਹ ਪਾਉਣ ਤੋਂ ਬਾਅਦ ਪਤਾ ਚੱਲਦੀ ਹੈ ਪ੍ਰੋਪਰ। ਕਈ ਵਾਰ ਆਪਾਂ ਇੱਥੇ ਤੁਹਾਨੂੰ ਦਿਖਾ ਦਿੰਦੇ ਹਾਂ, ਲੁੱਕ ਨਹੀਂ ਪਤਾ ਲੱਗਦੀ। ਆਪਾਂ ਡੰਮੀ ਤੇ ਵੀ ਵੀਡੀਓ ਸ਼ੂਟ ਕਰਾਂਗੇ ਇੰਸਟਾਗ੍ਰਾਮ ਲਈ, ਤੁਸੀਂ ਉੱਥੇ ਜਾ ਕੇ ਵੀ ਸਾਡੀਆਂ ਵੀਡੀਓਜ਼ ਦੇਖ ਸਕਦੇ ਹੋ। ਇੰਸਟਾਗ੍ਰਾਮ ਆਈਡੀ ਆਪਣੀ ਹੈਗੀ ਹੈ ਜੀ Bhaina Da Boutique, same ਹੀ ਜੋ ਆਪਣੇ YouTube channel ਹੈ, ਸੇਮ ਨਾਮ ਤੇ ਹੀ ਆਪਣਾ ਇੰਸਟਾਗ੍ਰਾਮ ਆਈਡੀ, ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰ ਲਓ। ਕਿਉਂਕਿ ਕੱਲ ਮੈਨੂੰ ਮੈਸੇਜ ਆਇਆ ਸੀ ਤੇ ਭੈਣਾਂ ਕਹਿ ਰਹੇ ਸੀ ਕਿ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਵੀ ਪੂਰੀ ਵੀਡੀਓ ਦੇਖਣ ਦਾ, ਇਸ ਕਰਕੇ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਅਪਲੋਡ ਕਰ ਦਿਆ ਕਰੋ, ਕਿਉਂਕਿ ਆਪਾਂ ਇੱਕ ਵੀਡੀਓ ਉੱਥੇ ਦੇਖ ਸਕਦੇ ਹਾਂ। ਸਹੀ ਗੱਲ ਹੈ ਜੀ, ਜਿਹੜੀਆਂ ਭੈਣਾਂ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਦੇਖ ਸਕਦੇ ਹੋ। ਇਸ ਤਰ੍ਹਾਂ ਬਾਟਮ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਟਮ ਦੇ ਉੱਪਰ ਕੰਮ ਹੈ ਜੀ। ਸਭ ਦੀ ਆਪੋ ਆਪਣੀ ਚੁਆਇਸ ਹੈ, ਕੋਈ ਬਾਟਮ ਤੇ ਲਾਈਕ ਕਰਦਾ, ਕੋਈ ਨਹੀਂ ਕਰਦਾ, ਠੀਕ ਹੈ ਜੀ। ਤੁਸੀਂ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਨਹੀਂ ਲਾਈਕ ਕਰਦੇ, ਤੁਸੀਂ ਸਕਿਪ ਵੀ ਕਰਵਾ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੈਵੀ ਦੁਪੱਟਾ ਰਹੇਗਾ। ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਪੈਚ ਵਰਕ ਰਹੇਗਾ, ਬਹੁਤ ਹੈਵੀ ਹੈਵੀ ਜਿਹੜਾ ਫਲਾਰ ਵਿੱਚ ਬਣੇ ਹੋਏ ਨੇ, ਪੂਰੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ। ਇਸੇ ਤਰ੍ਹਾਂ ਦੂਸਰੀ ਸਾਈਡ ਰਹੇਗਾ। ਲਓ ਜੀ, ਔਰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਦੁਪੱਟਾ ਜਿਹੜਾ ਰੈਡੀ ਕੀਤਾ ਹੋਇਆ ਜੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਵਰਕ ਕਰਵਾ ਸਕਦੇ ਹੋ, ਕਲਰ ਡਿਸਾਈਡ ਕਰ ਸਕਦੇ ਹੋ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਕਿਉਂਕਿ ਦੇਖੋ, ਆਪਾਂ ਕੰਮ ਤੁਹਾਡੀ ਚੁਆਇਸ ਦੇ ਅਕੋਰਡਿੰਗ ਕਰਨਾ। ਕਈ ਵਾਰ ਜਿਹੜੇ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਅਮਨ, ਸਿਰਫ ਸਾਨੂੰ ਕਲਰ ਇਹ ਵਾਲੇ ਚਾਹੀਦੇ, ਡਿਜ਼ਾਈਨ ਆਪਣੇ ਅਕੋਰਡਿੰਗ ਬਣਾ ਦਿਓ, ਹਨਾ, ਸੋਹਣੇ ਜਿਹੇ ਹੋਣ, ਡੀਸੈਂਟ ਜਿਹੇ ਹੋਣ, ਫਿਰ ਉਹਨਾਂ ਭੈਣਾਂ ਦੇ ਸੂਟ ਜਿਹੜੇ ਆਪਾਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜੇ ਰੈਡੀ ਕਰਕੇ ਦਿੰਦੇ ਆ, ਠੀਕ ਹੈ ਜੀ। ਲਓ ਜੀ, ਅਗਲਾ ਪੀਸ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਇਸ ਤਰ੍ਹਾਂ ਰਹੇਗਾ ਨੈਕ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਬਹੁਤ ਪਿਆਰਾ ਲੱਗ ਰਿਹਾ। ਔਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਹੈਵੀ ਕੰਮ ਹੈ ਜੀ, ਠੀਕ ਹੈ ਜੀ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਬਹੁਤ ਸੋਹਣਾ ਗੋਟਾ ਪੱਤੀ ਦਾ ਕੰਮ ਕੀਤਾ ਗਿਆ, ਕਰਦਾਨਾ ਆਪਾਂ ਨੇ ਤੇ ਜਿਹਨੂੰ ਮਿਰਰ ਬੀਟ ਆਪਾਂ ਕਹਿ ਦਿੰਦੇ ਹਾਂ, ਦਬਕਾ ਐਡ ਔਨ ਕੀਤਾ ਹੋਇਆ। ਔਰ ਵਿੱਚ ਤੁਸੀਂ ਦੇਖ ਸਕਦੇ ਹੋ ਸਭ ਦੇ ਵਿੱਚ ਪੈਚ ਜਿਹੜਾ ਆਪਾਂ ਨੇ ਐਡ ਔਨ ਕੀਤਾ ਹੋਇਆ। ਗੋਟਾ ਪੱਤੀ ਨਾਲ ਬਹੁਤ ਸੋਹਣੇ ਜਿਹੜੇ ਫਲਾਵਰ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਜਿਹੜਾ ਰੈਡੀ ਹੋਇਆ ਹੋਇਆ ਜੀ। ਔਰ ਕਲਰ ਬਹੁਤ ਹੀ ਪਿਆਰਾ, ਵਾਈਨ ਕਲਰ ਦੇ ਵਿੱਚ ਆਪਾਂ ਇਹ ਪੀਸ ਜਿਹੜਾ ਰੈਡੀ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਰਹੇਗਾ ਘੇਰੇ ਦਾ ਕੰਮ, ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਬਾਟਮ ਜਿਹੜੀ ਪਲੇਨ ਰਹੇਗੀ ਨਾਲ। ਲਓ ਜੀ, ਇਸ ਤਰ੍ਹਾਂ ਰਹੇਗਾ, ਪ੍ਰੋਪਰ ਜਿਹੜੀ ਲੁੱਕ ਰਹੇਗੀ ਸੂਟ ਦੀ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਵੀਡੀਓ ਜਿਹੜੀ ਹੈ ਚੈੱਕ ਕਰ ਸਕਦੇ ਹੋ, ਠੀਕ ਹੈ। ਜਿੰਨਾ ਭੈਣਾਂ ਕੋਲ ਟਾਈਮ ਬਹੁਤ ਘੱਟ ਹੁੰਦਾ, ਉਹ ਇੰਸਟਾਗ੍ਰਾਮ ਤੇ ਸਾਨੂੰ ਜਾ ਕੇ ਵੀਡੀਓ ਸਾਡੀਆਂ ਦੇਖ ਕੇ ਆਪਣੇ ਸੂਟ ਦਾ ਜਿਹੜਾ ਆਰਡਰ ਹੈ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਕੰਮ ਹੋਇਆ, ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਹਿਲ ਰਹੀ। ਜਿਵੇਂ ਤੁਸੀਂ ਦੇਖ ਸਕਦੇ ਹੋ ਮਟੀਰੀਅਲ ਸਾਰਾ ਵੀ ਜਿੰਨਾ ਵੀ ਲੱਗਿਆ ਹੋਇਆ, ਸਾਰਾ ਇੱਕ ਇੱਕ ਲਾਈਨ ਦੇ ਵਿੱਚ ਜਿਹੜਾ ਆਪਾਂ ਨੇ ਐਡ ਔਨ ਕੀਤਾ ਹੋਇਆ। ਬਹੁਤ ਸੋਹਣਾ ਆਪਾਂ ਨੇ ਆਫ ਵਾਈਟ ਜਿਹਾ ਕਲਰ ਦਾ ਪੈਚ ਐਡ ਕੀਤਾ ਹੋਇਆ, ਫਰੋਜ਼ੀ ਕਲਰ ਦਾ ਪੈਚ ਜਿਹੜਾ ਐਡ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਚਲੋ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ। ਜਿਵੇਂ ਆਪਣੀ ਸ਼ਰਟ ਦੇ ਵਿੱਚ ਲਾਈਨਾਂ ਨੇ, ਉਸੇ ਤਰ੍ਹਾਂ ਹੀ ਆਪਣੇ ਦੁਪੱਟੇ ਦੇ ਵਿੱਚ ਲਾਈਨਾਂ ਨੇ। ਲਓ ਜੀ, ਇਸ ਤਰ੍ਹਾਂ। ਔਰ ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਆਪਾਂ ਨੇ ਇੱਥੇ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ। ਜਿਵੇਂ ਦਾ ਸੂਟ ਦੇ ਵਿੱਚ ਆਪਾਂ ਨੇ ਕਲਰ ਐਡ ਕੀਤਾ ਹੋਇਆ, ਸੇਮ ਹੀ ਆਪਾਂ ਨੇ ਸੂਟ ਨੂੰ ਵੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਔਰ ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਨੂੰ ਜਿਹੜੀ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ। ਬਹੁਤ ਹੀ ਪਿਆਰੇ ਜਿਹੇ ਕਲਰਫੁਲ ਜਿਹੜੇ ਸੂਟ ਬਣੇ ਹੋਏ ਤੁਸੀਂ ਦੇਖ ਸਕਦੇ ਹੋ। ਔਰ ਕਲਰ ਕੰਬੀਨੇਸ਼ਨ ਹਮੇਸ਼ਾ ਹੀ ਤੁਸੀਂ ਦੇਖਦੇ ਹੋ ਕਿ ਸਾਡੇ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਨੇ, ਸਿੰਪਲ ਸੋਬਰ ਜਿਹੇ, ਡੀਸੈਂਟ ਜਿਹੇ ਹੁੰਦੇ ਨੇ, ਕਿਸੇ ਨਾਲ ਕਿਸੇ ਦਾ ਕੋਈ ਮੈਚ ਜਿਹੜਾ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਹੁਣ ਇਹ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਹੋਇਆ, ਕਿਉਂਕਿ ਇਸ ਦੇ ਫੋਰ ਸਾਈਡ ਆਪਾਂ ਬਹੁਤ ਸੋਹਣੀ ਪਿਆਰੀ ਪਿਆਰੀ ਬਰੀਕ ਬਰੀਕ ਜਿਹੜੀ ਲੈਸ ਜਿਹੜੀ ਪਾਈਪਿੰਗ ਜਿਹੜੀ ਦਿੱਤੀ ਹੋਈ ਦੁਪੱਟੇ ਤੇ, ਬਹੁਤ ਹੀ ਪਿਆਰੀ ਲੱਗ ਰਹੀ ਹੈ।
ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜਾ ਪੀਸ ਵਧੀਆ ਲੱਗ ਰਿਹਾ, ਕਮੈਂਟ ਬਾਕਸ ਵਿੱਚ ਆਪਣਾ ਮੈਸੇਜ ਜ਼ਰੂਰ ਛੱਡਿਓ, ਠੀਕ ਹੈ ਜੀ, ਕਿਉਂਕਿ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਤੁਹਾਨੂੰ ਸਾਡੇ ਡਿਜ਼ਾਈਨਾਂ ਦੇ ਵਿੱਚੋਂ ਕਿਹੜਾ ਡਿਜ਼ਾਈਨ ਜਿਹੜਾ ਜ਼ਿਆਦਾ ਵਧੀਆ ਲੱਗ ਰਿਹਾ। ਲਓ ਜੀ, ਅਗਲਾ ਪੀਸ ਚੈੱਕ ਕਰੋ। ਇਹ ਵੀ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਇਹਦੇ ਨੈਕ ਦਾ ਕੰਮ ਰਹੇਗਾ, ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਮਹਿਰੂਨ ਕਲਰ ਦਾ ਆਪਾਂ ਨੇ ਇੱਥੇ ਥ੍ਰੈਡ ਐਡ ਆਨ ਕੀਤਾ ਹੋਇਆ, ਠੀਕ ਹੈ ਜੀ। ਹੈਵੀ ਨੈਕ ਰਹੇਗਾ, ਠੀਕ ਹੈ, ਔਰ ਇਸ ਤਰ੍ਹਾਂ ਹੈਵੀ ਬਾਜ਼ੂ ਦੇ ਉੱਪਰ ਕੰਮ ਰਹੇਗਾ। ਇਹ ਸਾਰਾ ਕੰਮ ਜਿਹੜਾ ਤੁਸੀਂ ਦੇਖ ਸਕਦੇ ਹੋ ਥ੍ਰੈਡ ਦਾ ਕੀਤਾ ਹੋਇਆ, ਠੀਕ ਹੈ। ਕੋਈ ਇਹਦੇ ਵਿੱਚ ਪੈਚ ਜਿਹੜਾ ਆਪਾਂ ਨੇ ਨਹੀਂ ਐਡ ਆਨ ਕੀਤਾ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਬੂਟੀ ਮਿਲੇਗੀ, ਠੀਕ ਹੈ ਜੀ। ਇਹ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਜਿਹੜਾ ਰੈਡੀ ਕੀਤਾ ਸੂਟ ਔਰ ਇਸ ਤਰ੍ਹਾਂ ਹੈ, ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਲਓ ਜੀ, ਪ੍ਰੋਪਰ ਲੁੱਕ ਤੁਸੀਂ ਚੈੱਕ ਕਰ ਲਓ, ਇਸ ਤਰ੍ਹਾਂ ਵੀ ਚੈੱਕ ਕਰ ਲਓ। ਔਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਮਹਿਰੂਨ ਕਲਰ ਦੀ ਹੀ ਆਪਾਂ ਨੇ ਪੇਸਟਿੰਗ ਪੱਟੀ ਜਿਹੜੀ ਸੂਟ ਨੂੰ ਦਿੱਤੀ ਹੋਈ ਹੈ। ਸਾਡਾ ਕੋਈ ਵੀ ਸੂਟ ਜਿਹੜਾ ਬਿਨਾਂ ਪੇਸਟਿੰਗ ਪੱਟੀ ਤੋਂ ਆਪਾਂ ਨਹੀਂ ਰੈਡੀ ਕਰਦੇ, ਕਿਉਂਕਿ ਜਦੋਂ ਤੁਸੀਂ ਇੰਨੇ ਪੈਸੇ ਆਪਣੇ ਸੂਟ ਤੇ ਲਗਾ ਰਹੇ ਹੋ, ਫਿਰ 200-300 ਸਿਲਾਈ ਪਿੱਛੇ ਤੁਸੀਂ ਹੈ ਨਾ ਇਹ ਨਾ ਕਰਿਆ ਕਰੋ ਵੀ ਫਿਨਿਸ਼ਿੰਗ ਪੱਟੀ ਲਾਉਣ ਨਾਲ ਸਾਡੀ ਸਿਲਾਈ ਬਚ ਜਾਏਗੀ। ਤੁਹਾਡੇ ਸੂਟ ਦੀ ਵੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਸਲਵਾਰ ਦਾ ਕੰਮ। ਸੌਰੀ, ਸਲਵਾਰ ਦੇ ਉੱਪਰ ਆਪਾਂ ਨੇ ਕੋਈ ਕੰਮ ਜਿਹੜਾ ਨਹੀਂ ਕੀਤਾ, ਕਿਉਂਕਿ ਭੈਣ ਦੀ ਜਿਵੇਂ ਜਿਵੇਂ ਡਿਮਾਂਡ ਸੀ ਉਸੇ ਤਰ੍ਹਾਂ ਹੀ ਆਪਾਂ ਸੂਟ ਜਿਹੜੇ ਰੈਡੀ ਕੀਤੇ ਹੋਏ ਨੇ, ਠੀਕ ਹੈ ਜੀ। ਇਸ ਤਰ੍ਹਾਂ ਰਹੇਗਾ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਨਾਲ ਹੀ ਆਪਾਂ ਲੈਸ ਜਿਹੜੀ ਐਡ ਆਨ ਕੀਤੀ ਹੋਈ ਹੈ। ਬਹੁਤ ਸੋਹਣੇ ਪੀਸ ਜਿਹੜੇ ਰੈਡੀ ਹੋਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਨੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਪਸੰਦ ਆਏ ਹੋਣਗੇ। ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜਾ ਡਿਜ਼ਾਈਨ ਸਭ ਤੋਂ ਵਧੀਆ ਲੱਗਿਆ, ਸਾਨੂੰ ਮੈਸੇਜ ਕਰਕੇ ਜਰੂਰ ਦੱਸਿਓ। ਔਰ ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰੀ ਆਉਂਦੀਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਕਾਫੀ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਉਹ ਹਮੇਸ਼ਾ ਹੀ ਮੈਨੂੰ ਮੈਸੇਜ ਕਰਦੀਆਂ ਰਹਿੰਦੀਆਂ, ਅੱਜ ਵੀਡੀਓ ਨਹੀਂ ਆਈ, ਅੱਜ ਵੀਡੀਓ ਨਹੀਂ ਆਈ। ਵੀਡੀਓ ਆਪਾਂ ਸਿਰਫ ਕਈ ਵਾਰ ਇਦਾਂ ਹੁੰਦਾ ਕਿ ਇੱਕ ਅੱਧਾ ਦਿਨ ਆਪਣੀ ਵੀਡੀਓ ਲੇਟ ਹੋ ਜਾਂਦੀ, ਉਹ ਵੀ ਨੈਟਵਰਕ ਇਸ਼ੂ ਕਰਕੇ। ਅਦਰਵਾਈਜ਼ ਡੇਲੀ ਆਪਾਂ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਜਿਹੜੀ ਕਰਦੇ ਰਹਿੰਦੇ ਆ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਅੱਜ ਵਾਲੇ ਡਿਜ਼ਾਈਨ ਤੁਹਾਨੂੰ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।